ਉਹ ਨਹੀਂ ਗੱਲ
ਉਹਦਾ ਕੰਨ ਛੱਡੋ ਭੈਣ ਚੋਦ, ਉਹਦਾ ਕੰਨ ਪੱਟੀ ਜਾਂਦੇ ਆ।
ਉਹ ਦੋ ਕਿਲੋ ਮੈਂ ਜ਼ਿਆਦਾ ਤੈਨੂੰ ਇਹੀ ਦਾ ਪਤਾ ਨਹੀਂ। ਉਹ ਨਹੀਂ, ਮੇਰਾ ਉਹੀ ਫਾਇਦਾ ਮੀਟ ਦੇ ਦੁਕਾਨ ਤੇ ਮੀਟ ਆਉਂਦਾ ਮੈਂ ਛੇ ਹਜ਼ਾਰ ਦਾ ਵਿਕਦੀ ਨਾ ਪਰਚੀ ਨਹੀਂ ਪੈਂਦੀ ਕੋਈ।
ਉਹ ਬੱਕਰੇ ਨੂੰ ਮਨਾਉਂਦੇ, ਉਹ ਮੰਨ ਜੇ ਸ਼ਾਇਦ ਇਹ ਨਹੀਂ ਮੰਨਦਾ।
ਉਹ ਦੁਕਾਨ ਤੇ ਮੇਰਾ ਛੇ ਹਜ਼ਾਰ ਵੱਟੀ ਤੇਰਾ ਬਾਰਾਂ ਕਿਲੋ ਮੀਟ ਪੰਜ ਸੌ ਛੇ ਤੇ ਕਰਾਉਣਾ ਪਰਚੀ, ਛੇ ਤੇ ਕਰਾ ਦੇ।
ਮਰਦਾ ਕਿਉਂ? ਪਰਚੀ ਮੈਂ ਕਰਾਉਣਾ। ਪੰਜ ਤੇ
ਨਹੀਂ ਨਹੀਂ, ਫੇਰ ਨਹੀਂ ਵੇਚਦਾ, ਫੇਰ ਨਹੀਂ ਵੇਚਦਾ।
ਸਾਢੇ ਪੰਜ ਤੇ ਕਰਾ ਦੇਣਾ।
ਸਾਢੇ ਪੰਜ ਤੇ ਵੀ ਕਰਾਉਂਦਾ ਨਹੀਂ ਕਰਾਉਂਦਾ।
ਨਾ ਭਰਾਵਾ,
ਛੇ ਤੇ ਕਰਾਉਂਗਾ ਇਹ ਛੇ ਤੇ ਕਰਾਉਣੀ ਕਰਾ ਦੇ, ਸੱਤ ਤੇ ਕਰਾਉਣਾ ਦੁਕਾਨ ਦੀ ਮਰਜ਼ੀ ਵੇਚ।
ਸਾਢੇ ਪੰਜ ਤੇ ਪਰਚੀ ਆਪਾਂ ਨਹੀਂ ਕਰਨਾ। ਸਾਢੇ ਪੰਜ ਤੇ ਪਰਚੀ ਆਪਾਂ ਨਹੀਂ ਕਰਾਉਣਾ।
ਬਵੰਜਾ ਸੌ ਦਾ
ਉਹ ਛੇ ਤੋਂ ਘਟਣਾ ਨਹੀਂ
ਨਹੀਂ ਯਾਰ, ਮੈਂ ਵੇਚਣੀ ਨਹੀਂ।
ਬਾ
ਦੇਣੀ ਕਰਾਉਣੇ।
ਓਏ ਨਹੀਂ ਨਹੀਂ ਚੱਲ।
ਉਹ
ਉਹ
ਵੇਚਤਾ ਯਾਰ, ਛੱਡ ਦੇ ਹੁਣ
ਸਾਢੇ ਛੇ ਦਾ ਕਰਨਾ
ਨਹੀਂ ਯਾਰ, ਮੈਂ
ਪੈਸੇ
ਪੈਣਾ।
ਛੱਡ ਦੇ।
ਬੱਕਰਾ ਡੇਗੇਗਾ।
ਉਹ ਕੰਜਰਾ ਪੰਜ ਹਜ਼ਾਰ ਦਾ ਉਹ ਮਰੇ ਰੱਦੀ ਜਾਂਦਾ।
ਸਾਢੇ ਛੇ ਦਾ ਕਰਨਾ ਪੈਣਾ ਵਿੱਚ ਪੰਜ ਸੌ ਨੂੰ ਤੇ ਪੰਜ ਸੌ ਨੂੰ
ਹੋ ਗਿਆ
ਨਹੀਂ ਵੇਚਦਾ, ਉਹ ਛੱਡ ਪਰੇ ਯਾਰ।
ਬਾਬੂ ਨੂੰ।
ਫਿਰ ਹੁਣ ਮੰਨੇ ਨੀ।
ਛੇ ਦਾ ਦੇਊਂਗਾ ਮੈਂ ਤੇ ਕਹਿ ਦੂੰ
ਫਿਰ ਐਂ ਸਿੱਧਾ ਹੀ ਜਵਾਬ ਦੇ ਦੇ ਕਿ ਤੈਨੂੰ ਆ ਕੇ ਨਹੀਂ ਦੇਣਾ ਕੋਈ।
ਜਵਾਬ ਹੈ। ਗੱਲ ਸੁਣ, ਕਿਧਰ ਘਾਟਾ ਪਾਈ ਹੈ ਦੁਕਾਨ ਤੇ ਮੇਰੇ ਕੋਲ।
ਯਾਰ ਘਾਟਾ ਮੈਂ ਦੱਸਦੇ ਕੀ ਖੱਟੂਗਾ ਇਹਦੇ ਅੱਠ ਕਿਲੋ ਮੀਟ ਆ ਭੈਣ ਉਹ
ਕੰਜਰ ਅੱਠ ਹੋਇਆ ਲੈ ਆ ਪਏ ਪੜੇ ਨੇ ਬੰਦੇ ਸੁੱਟਦੇ ਆ।
ਤੇ ਫਿਰ ਬਾਰਾਂ ਕਿਲੋ ਕਰ ਦੇਗਾ, ਬਾਰਾਂ ਕਿਲੋ ਕਰ
ਦਸ ਵੀ ਹੋ ਜਾਣ, ਦਸ ਵੀ ਹੋ ਜਾਣ ਤਾਂ ਵੀ ਇੰਨੇ
ਬਾਰਾਂ ਕਿੱਥੋਂ
ਦੇਗਾ?
ਫੇਰ ਬਾਹਲਾ
ਕੱਢ ਦੇਗਾ?
ਨਹੀਂ ਮੈਂ ਖੜਦਾ ਪੈਸੇ ਦਾ, ਮੈਂ ਰੱਖਦਾ ਇੱਥੇ ਦਸ ਹਜ਼ਾਰ ਰੁਪਏ, ਬਾਰਾਂ ਕਿਲੋ ਕਰ
ਮਾਰੀਆਂ ਦੇ ਕੰਮ ਕਰਦੇ ਅਸੀਂ।
ਬਾਰਾਂ ਵੀ ਹੈ ਨਹੀਂਗਾ।
ਬਾਰਾਂ ਦੇ ਕਿੰਨੇ ਬਣਨਗੇ?
ਲੈ ਫੜ ਦਸ ਆ ਦਸ ਹਜ਼ਾਰ ਦੇਣਾ ਮੈਂ ਬਾਰਾਂ ਕਰ ਕਿੰਨੇ?
ਤੂੰ ਬਾਰਾਂ ਦੇ ਪੈਸੇ ਦੇ ਕਿੰਨੇ ਬਣਦੇ ਆ? ਪੈਸੇ ਕਿੰਨੇ ਬਣਦੇ ਆ ਬਾਰਾਂ ਦੇ?
ਉਹ ਛੇ ਛੇ ਨੂੰ ਥੋੜੂ ਲੈ
ਬਾਰਾਂ ਹੈ ਹੀ ਨਹੀਂ,
ਬਾਰਾਂ ਦਾ ਮੈंने ਛੇ ਪੰਜ ਸੌ ਨੂੰ ਛੇ ਹਜ਼ਾਰ ਬਣਦਾ।
ਲੂ ਨਾ।
ਬਾਰਾਂ ਹੈ ਹੀ ਨਹੀਂ।
ਹਾਂ,
ਜੇ ਬਾਰਾਂ ਹੁੰਦਾ ਤਾਂ ਬਾਰਾਂ ਦਾ ਕਰਦਾ ਤੈਨੂੰ।
ਨਹੀਂ ਯਾਰ,
ਬਾਰਾਂ ਦਾ ਲਾ ਨਾ ਦਿੰਦੇ।
ਬਵੰਜਾ ਸੌ ਦਾ ਭੁਗਦਾ,
ਓਵਰ ਪ੍ਰੀਤ ਮੈਂ ਨਹੀਂ ਯਾਰ, ਛੇ ਦਾ ਦੇਊਂਗਾ, ਤੂੰ ਪਰਚੀ ਕਰਾ। ਚੱਲ ਪਰਚੀ ਆਪਣਾ ਆਪਣੀ ਕਰਾਣਾ ਕਿ ਛੇ ਦਾ ਲੈਣਾ ਤੂੰ।
ਬਵੰਜਾ ਦਾ ਦੇਣਾ ਤਾਂ ਦੇ।
ਨਹੀਂ ਨਹੀਂ ਨਹੀਂ, ਥੋੜਾ ਢਿੱਡ ਵਾਲਾ ਖੱਸੀ ਬੱਕਰੇ ਨੂੰ ਜ਼ਿਆਦਾ ਮੀਟ ਕੱਢੂਗਾ।
ਕਿੰਨਾ ਕਿੰਨਾ ਵਜਨ ਹੈ? ਕਿੰਨਾ ਵਜਨ ਹੈ?
ਛੇ ਹਜ਼ਾਰ ਕਹਿ ਮੈਂ ਕਿਹਾ ਪਰਚੀ ਤੂੰ ਕਰਾ ਦੇ, ਮੈਂ ਛੇ ਹਜ਼ਾਰ ਦੇ ਦੇਣਾ।
ਕਿਤਨਾ ਵਜਨ ਹੈ?
ਇਹ ਸਾਢੇ ਪੰਜ ਦੇ ਖੜਾ ਨੂੰ ਉਸਤੀ।
ਸਾਢੇ ਪੰਜ ਨਹੀਂ, ਬਵੰਜਾ ਸੌ ਆਖਿਆ, ਜਿਹੜੀ ਗੱਲ ਆਖੀ ਹੈ ਬਵੰਜਾ ਸੌ ਆਖਿਆ।
ਨਹੀਂ ਪੰਜਾ ਫਿਰ ਆਪਾਂ ਵੇਚਣੇ ਹੀ ਛੱਡ ਪਰੇ ਆਪਾਂ।
ਜੇ ਬਵੰਜਾ ਸੌ ਦੇਣਾ, ਸਾਢੇ ਪੰਜ ਪੁੱਛਦਾ ਨਹੀਂ, ਬਵੰਜਾ ਸੌ ਦਾ ਦੇ ਬਸ।
ਚੱਲ ਰਹਿਣ ਦੇ ਫਿਰ। ਨਹੀਂ ਵੇਚਦੀ ਗੱਲ ਪਰੇ। ਨਸਲ ਵਧੀਆ ਵਜਨ ਵਧੀਆ ਤੇ ਹੈ ਕਮੀ ਵਧੀਆ ਬੱਕਰੀ।
ਬਵੰਜਾ ਨਹੀਂ ਜੋ ਸਾਢੇ ਪੰਜ ਦਾ
ਨਹੀਂ ਯਾਰ, ਛੇ ਦਾ ਦੇਊਂਗਾ।
ਉਹ ਨਹੀਂ,
ਉਹ ਛੇ ਦਾ ਦੇ, ਛੇ ਦਾ ਦੇਊਂਗਾ।
ਨਹੀਂ ਬਵੰਜਾ
ਉਹ ਉਹ ਵੀ ਦਿਖਾਈ ਆ। ਨਹੀਂ
ਬਵੰਜਾ
ਉਹ ਦੋ ਛੇ ਦੋ ਛੇ ਲਿਖਾ ਲਿਖਾ। ਨਹੀਂ ਯਾਰ, ਉਹ ਸਾਢੇ ਪੰਜ ਸੰਜੂ ਵੀ ਕਹਿੰਦਾ ਮੈਂ ਲਿਖਾਈ ਕਰਾ ਨਾਲ।
ਕੌਣ ਕਹਿੰਦਾ ਨਹੀਂ ਸੰਜੂ ਥੋੜੀ
ਉਹ ਕਹਿੰਦਾ ਲਿਖਾਈ ਵੀ ਕਰਾਈ ਜਾਂਦਾ। ਤੂੰ ਫਿਰਦਾ ਕਿੱਥੇ ਐ?
ਨਹੀਂ ਐ ਨਾ ਕਰ, ਸੌਦਾ ਤਾਂ ਮੈਂ ਕਰੀ ਨਾ ਯਾਰ ਸੰਜੂ ਯਾਰ,
ਉਹ ਫਿਰ ਤਾਂ ਉੱਤੇ ਨਹੀਂ ਨਾ ਹੁਣ ਹੁੰਦਾ ਬੱਚੇ, ਕਿਵੇਂ ਕਰੂਗਾ ਇਹ ਸੌਦਾ ਉੱਤੇ ਆ ਕੇ?
ਉਹ ਤੈਨੂੰ ਦਵਾਉਂਦਾ ਨਾ, ਤੂੰ ਕਹਿੰਦਾ ਨਹੀਂ ਬਰੋ ਲਊਗਾ।
ਦੇਣੇ ਦੂਣੇ ਨਹੀਂ ਆਇਆ ਤੂੰ, ਸੌਦਾ ਤਾਂ ਮੈਂ ਕਰੀ ਨਾ।
ਉਹ ਕਹਿੰਦਾ ਨਹੀਂ ਲੈਣਾ ਤਾਂ ਮੇਰਾ ਹੋ ਜਾਂਦੇ ਫਿਰ ਇਹਦਾ ਛੇ ਦਾ ਦੇਊ ਮੈਂ, ਸਾਢੇ ਪੰਜ ਦਾ ਵੀ ਨਹੀਂ ਹੁੰਦਾ।
ਬਵੰਜਾ ਸੌ ਦਾ ਹੋ ਗਿਆ ਬਸ। ਇਹਦਾ ਐ ਕਿਵੇਂ ਹੋ ਜੂਗਾ
ਗੱਲ ਮੁਕਾ, ਛੇ ਦੀ ਪਰਚੀ ਕਰਾਵਾਂਗੇ।
ਹੁਣ? ਪੱਕਾ ਐ ਨਾ ਨਾ ਪੱਕਾ ਕਰਿਆ ਕਰੋ ਯਾਰ ਬੰਦਾ ਯਾਰ, ਫੇਰ ਤੂੰ ਹੁਣ
ਇਹ ਨਹੀਂ ਲੈਂਦਾ ਉਹ ਯਾਰ ਤੂੰ। ਓਏ ਉਹ ਨਹੀਂ ਲੈਂਦਾ, ਉਤੋਂ ਦੀ ਐ ਨਹੀਂ ਲੈਂਦਾ, ਪਰ ਉਹਨੇ ਕਹਿਦਾ ਜੀ ਘਾਟਾ ਪੈਂਦਾ।
ਬਵੰਜਾ ਸੌ ਦਾ ਸਹੀ ਹੈ।
ਨਹੀਂ ਯਾਰ, ਘਾਟਾ ਪੈਂਦਾ ਇਹਨੂੰ ਦਿਖਾ। ਉਹ ਤੂੰ ਆ ਮੋਟਰ ਨਾ ਕਰ ਲਿਆ ਕਰ ਹੁਣ, ਮੈਨੂੰ ਤਾਂ ਨਾ ਮਾਰ ਭੈਣ ਦਾ। ਛੇ ਤੇ ਕਰ ਦੇ।
ਨਹੀਂ, ਬਵੰਜਾ ਸੌ ਦਾ
ਨਹੀਂ ਨਹੀਂ ਫਿਰ ਉਹ ਨਹੀਂ, ਮੈਂ ਕਿਹਾ ਉਹ ਨਹੀਂ ਮੰਨਦਾ ਯਾਰ।
ਹੋ ਗਿਆ ਯਾਰ, ਮੈਨੂੰ ਹੋ ਗਿਆ ਬਸ।
ਉਹ ਸਾਢੇ ਪੰਜ ਨਹੀਂ ਦੇਣਾ ਯਾਰ, ਉਹਨੂੰ ਕਿਹਾ ਮੈਂ, ਮੈਨੂੰ ਪਤਾ ਨਾ ਬੱਕਰਾ ਮਹਿੰਗਾ ਆਇਆ ਫਿਰ ਮੇਰਾ ਆਪਦਾ ਆਇਆ ਵਾ।
ਉਹਨੂੰ ਕਹਿੰਦਾ ਸਾਢੇ ਪੰਜ ਦਾ ਦਿਨਾ, ਹੁਣ ਤੂੰ ਤੂੰ ਆਖਿਆ
ਕਿਹਨੇ ਕਿਹਾ? ਕਿਹਾ ਸੰਜੂ ਕਹਿੰਦਾ ਅਸੀਂ ਤੈਨੂੰ ਐ ਕਿਹਾ, ਤੂੰ ਬਵੰਜਾ ਸੌ ਕਹਿੰਦਾ, ਤੈਨੂੰ ਦਿੰਦਾ ਨਹੀਂ
ਪੁੱਛ ਪੁੱਛ ਪੁੱਛ।
ਬਸ ਸਾਢੇ ਪੰਜ ਦਾ ਹੋ ਗਿਆ ਬਸ।
ਕਿਹਾ ਉਹ ਨਹੀਂ ਯਾਰ, ਇਹਨੇ ਦੇਣਾ, ਮੈਂ ਛੇ ਦਾ ਹੀ ਦੇਊਂਗਾ। ਤੂੰ ਕਹਿਤਾ ਭਲਾ ਮੈਨੂੰ ਘਰੇ ਦੁਕਾਨ ਤੇ ਜਾਣਾ ਪਊਗਾ।
ਹੁਣ ਲੋਹੇ ਦਾ ਥਣ ਬਣਿਆ ਤੂੰ।
ਹੋਰ ਘਟਦੇ ਆ ਮੇਰੇ ਪੇ, ਤੂੰ ਤਾਂ ਕਹਿੰਦਾ ਆ ਦਿਹਾੜੀ ਕਰੀ ਤੇਰਾ
ਘਰ ਦੇਣਾ ਹੈਗੇ ਹੁਣ ਤਾਂ ਆਖਦਾ ਸੀਗਾ ਕਿ ਸਾਢੇ ਪੰਜ ਦਾ ਕਰ।
ਓਏ ਆਹ ਕਹਿੰਦਾ ਅਸੀਂ ਤੈਨੂੰ ਐ ਨਹੀਂ ਕਿਹਾ ਮੈਂ ਦੇਣਾ ਮੈਂ ਛੇ ਦਾ ਤੈਨੂੰ ਤਾਂ ਕਹੀ ਜਾਣਾ ਮੈਂ ਤੈਨੂੰ।
ਤੇਰੀ ਮਰਜ਼ੀ, ਦੇ ਦੇ ਹੁਣ, ਦੇ ਦੇ
ਉਹ ਨਹੀਂ ਤੈਨੂੰ ਘਟ ਜਾ ਦੁਕਾਨ ਤੇ ਜਾਣਾ ਆਪਾਂ ਜ਼ਰੂਰੀ ਹੈ ਦੁਕਾਨ ਤੇ
ਹੁਣ ਉਹਨੂੰ ਦੇ ਦੇ। हमने बागे ਗੋਪੀ ਉਰੇ ਆ।
ਉਹਨੇ ਪਰਚੀ ਵੀ ਨਹੀਂ ਪਈ ਯਾਰ।
ਯਾਰ ਮੇਰਾ ਉੱਥੇ ਹੀ ਬੱਟਾ ਦੁਕਾਨ ਦੀ ਪਹਿਲਾਂ ਗੱਲ ਦਾ ਦੁਕਾਨ ਦੇ ਬੱਟੇ ਕੀ ਮੇਰਾ ਪਰਸੋਂ
ਸੰਜੂ ਕਿੰਨੇ ਦਾ ਕਰਤਾ? ਸੰਜੂ ਕਿੰਨੇ ਦਾ ਕਰਤਾ?
ਉਹ ਗੱਲ ਤਾਂ ਨਾ ਪੈਸਾ ਘੱਟ ਦੇ ਜਾਂਦੇ ਜੇ ਘੱਟ ਦੇ ਫਿਰ ਲੱਗੇ ਨਹੀਂ ਕਰੀ ਸੁਣ, ਉਹ ਦੂਜੇ ਨੂੰ ਲਈ ਛੇ ਲਿਖਾਈ ਤੂੰ ਕਰਾ ਦੀ ਆ।
ਸੰਜੂ ਕਿੰਨੇ ਦਾ? ਸਾਢੇ ਪੰਜ ਦਾ।
ਤੇ ਐਂ ਕਰ ਫਿਰ, ਚੱਲ ਗੱਲ ਸੁਣ ਲੈ ਯਾਰ, ਤੂੰ ਲਿਖਾਈ ਕਰਾਉਣਾ ਛੇ ਖੜ ਇੱਕ ਮਿੰਟ ਉਹ ਪਹਿਲਾਂ ਗੱਲ ਤਾਂ ਛੇ ਦਾ ਆ ਕੇ ਪਰਚੀ ਮੈਂ ਕਰਾਂ, ਬਸ ਉੱਥੇ ਹੀ ਆਪਣੀ ਗੱਲ ਮੈਂ ਕਰਾ ਦੂੰਗਾ।
ਠੀਕ ਆ। ਉਹ ਦੇ ਜਾ ਸਾਢੇ ਪੰਜ ਦਾ। ਆ ਭਰਾਵੋ, ਆਹ YouTube ਤੋਂ ਐਕਸ਼ਨ ਲੈਂਦੀ ਹੈ ਤੇ
ਜਾ ਗੱਲ ਹੋ ਗਈ, ਮੈਂ ਮੈਂ ਕਰਾ ਦੂੰਗਾ ਛੇ ਦਾ।
ਆ ਸਟ੍ਰਾਈਕ ਲੈਂਦੀ ਹੈ ਤੇ ਯਾਰ ਪਸ਼ੂ ਨੂੰ ਤਾਂ ਔਖਾ ਕਰਨਾ।
ਉਹ ਛੇ ਕੇ ਮੈਂ ਕਰਾਉਣਾ, ਤੂੰ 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 ਸਾਢੇ ਪੰਜ ਕਰਾਣਾ।
हम साढ़े पाँच
ਉਹ ਮੈਂ ਕਰਾ ਕੀ ਮੈਂ ਕੀ ਉਹ ਮੈਂ ਕਹਣਾ ਮੈਂ ਕਰਾ ਦੂੰਗਾ ਪਰਚੀ ਪਹਿਲਾਂ ਉਹਨੇ ਜੀ ਯਾਰ ਪਹਿਲਾਂ ਪਹਿਲਾਂ
हम सौ दे दी, सौ दे दी, हम एक नहीं दी।
ਉਹ ਸੰਜੂ ਬੋਲੀ।
ਗੱਲ ਤਾਂ ਸੁਣ ਲੈ ਯਾਰ, ਪੂਰੀ ਖੜ ਕੇ ਗੱਲ ਸੁਣ ਮੇਰੀ। ਸਾਢੇ ਪੰਜ ਤੋਂ ਪਰਚੀ ਕਰਾਉਂਦਾ ਸੀ, ਛੇ ਤੇ ਮੈਂ ਕਰਾਈ ਇਹਨਾਂ ਦੇ ਪਰਚੀ ਉੱਥੇ ਅੱਠ ਸੌ ਦਾ ਫਰਕ ਪਊਗਾ। ਉਹ ਕੀ ਕੀ ਕਹਿੰਦਾ?
ਸਹੀ ਆ, ਮਾਰੋ ਪਰਾਂ ਚੱਲ ਛਪੰਜਾ ਸੌ ਲੈ ਲਈ।
ਕੀ ਕਹਿੰਦਾ? ਕੀ ਕਹਿੰਦਾ? ਖੜੇ ਕਹਿੰਦਾ ਕੀ ਆ? ਉਹਦੀ ਗੱਲ ਦੀ ਸਮਝ ਨਹੀਂ।
ਹਾਂ, ਲਿਖਾਈ ਉਹ ਕਰਾਊਗਾ।
ਛਪੰਜਾ ਸੌ ਬੱਕਰੇ, ਦੋ ਸੌ ਪਰਚੀ ਪਾ ਕੇ। ਇੱਧਰ ਆ ਜਾ, ਇੱਧਰ ਆ ਜਾ। ਸੌ ਬੱਕਰਾ ਕਹਿੰਦਾ ਰਾਤ ਨੂੰ
ਪੰਜਾ ਦਾ ਬੱਕਰਾ ਪੈ ਗਿਆ, ਉਹਨੂੰ ਲਿਖਾਈ ਵੀ ਦੇ ਛਪੰਜਾ।
ਹੁਣ ਕਿੰਨੇ ਦਾ ਕਰਤਾ?
ਅਠਵੰਜਾ ਸੌ ਦਾ,
ਪਤਾ ਨਹੀਂ ਕਿੱਥੇ ਮਗਰੋਂ ਮੈਨੂੰ
ਇਹ ਵੱਧ ਗਿਆ।
ਅਠਵੰਜਾ ਸੌ ਦਾ, ਛਪੰਜਾ ਸੌ ਬੱਕਰੇ ਦਾ, ਦੋ ਸੌ ਪਰਚੀ।
ਠੀਕ ਹੈ,
ਸੰਧੂ ਲੈ ਗਿਆ।
ਮਲਾਈ ਤਾਂ ਉਹ ਲੈ ਗਿਆ।
ਪੈਸੇ ਆ ਗਏ ਬਾਈ।
ਪੈਸੇ ਲੈ ਲਾਂਗੇ, ਕੋਈ ਨਹੀਂ।
ਆਉਣੇ ਆ, ਆ ਜਾਂਦੇ ਪੈਸੇ ਦਾ।
ਨਹੀਂ ਨਹੀਂ ਪੈਸੇ।